ਪੰਜਾਬੀਆਂ ਦਾ ਪੁੱਗ ਜੀ ਕਹਿੰਦਾ ਚੱਕ ਦੂਗਾ ਚੱਕ ਦੂਗਾ ਨਾ ਕਿਹ ਹੋ ਰਿਹਾ ਆਓ ਜੱਗੀ ਸੈਦੋ ਵਾਲਿਆ ਕਬੱਡੀ ਪੌਂਡ ਦੇ ਲਈ ਤਿਆਰ ਹੋਇਆ ਮੇਰੇ ਮਿੱਤਰੋ ਚਾਰੇ ਪਿਆਰ ਵਰ ਤਿਆਰ ਰੋ ਉਹ ਪੱਟਾਂ ਤੇ ਥਾਪੀਆਂ ਵੱਜਦੀਆਂ ਉਹ ਜੁਦੀਆ ਬੇਬੀਆਂ ਮੇਰੇ ਮਿੱਤਰੋ ਸ਼ੀਲੂ ਵਰਗੇ ਮਨੀਸ਼ ਵਰਗੇ ਚਿਰਾਗ ਵਰਗੇ ਉਹ ਪੱਟੇ ਨਾਮ ਦੇ ਕਬੱਡੀ ਦੇ ਉਹ ਸੱਚੇ ਖੱਬੇ ਉੱਤੇ ਥੱਲੇ ਗੁਆ ਸੈਦੋ ਵਾਲੀਆ ਉਹ ਲਾਕੇ ਵਾਲੇ ਕੀ ਹਾਲ ਚਾਲ ਆ ਰਿਹਾ ਫਿਰ ਪੁੱਤੋ ਕਿਰ ਪੁੱਤੋ ਕੀ ਆ ਅੱਜ ਕਰੀਮ ਖੜਾ ਗਏ ਹਰਮੀਤ ਹੁਣੀ ਅੱਜ ਕਰੀਮ ਖੜਾ ਗਏ ਗੁਰਿੰਦਰੇਰ ਹੁਣੀ ਅੱਜ ਕਰੀਮ ਖੜਾ ਗਏ ਕਹਿੰਦੇ ਗੌਰਵ ਚੀਮੇ ਹੁਣੀ ਉਹਨਾਂ ਦੇ ਸਾਰੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੈਲਰਮ ਵਾਲੇ ਰਵੀ ਦੀ ਰੇਡ ਤੇ ਕਿੰਨੀ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੀਡਰ ਦੇ ਹਿੱਸੇ ਆ ਅਸੀਂ ਜੀ ਆਣੂ ਆਖਾਂਗੇ ਅਮਰਜੀਤ ਢਾਲੀਵਾਲ ਹਿੰਮਤ ਢਾਲੀਵਾਲ ਜੀ ਉਹਨਾਂ ਨੂੰ ਵੀ ਅਸੀਂ ਜੀ ਆਖਾਂਗੇ ਤੇ ਉਹਨਾਂ ਵੱਲੋਂ ਕਹਿੰਦੇ 5000 ਪਰਤ ਪਹਿਲਾਂ 10 ਲੱਖ ਹੋਇਆ ਸੀ ਹੁਣ ਹਰ ਇੱਕ ਜੱਫੇ ਤੇ ਰਪਿੰਦਰ ਵਾਈ 15000 15 15000 ਦੇ ਜੱਫੇ ਲੱਗ ਰਹੇ ਆ ਤਰਕਸ਼ ਇਹ ਜੱਫੇ ਲੱਗ ਰਹੇ ਆ ਤਰਕਸ਼ ਇਹ 15 15000 ਦੇ ਜੱਫੇ ਲੱਗ ਰਹੇ ਆ ਮੰਦੀਪ ਬਾਣੀ ਬਾਈ ਹੁੜੀ ਖੁਰਦਾਰੇ ਕਹਿੰਦੇ ਵੀ ਸ਼ੀਰਦੀ ਦਿਹਾਰੇ ਆ ਰਹੇ ਨੇ ਔਰ ਦਸਤਾਰਾਂ ਦਾ ਲੰਗਰ ਲੱਗੂ ਮੇਰੇ ਮਿੱਤਰੋ ਆਹ ਸਾਹਮਣੇ ਇੱਕ ਪਾਸੇ ਚਿਰਾਗ ਚਿਰਾਗ ਇਹ ਚਿਰਾਗਦੀਪ ਹੈ ਖੇਡ ਕਬੱਡੀ ਦਾ ਨੌਜਵਾਨ ਲਾਹ ਤੱਕਣਾ ਜੱਫਾ ਆਪਣੀ ਟੀਮ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਆਂਦੀ ਹੈ ਅੱਜ ਚਲਦੀ ਮੇਰੇ ਮਿੱਤਰੋ ਅੱਜ ਕਹਿੰਦੇ ਉਦਮ ਸਿੰਘ ਸੁਨਾਮੀ ਦੇ ਇਲਾਕੇ ਦੇ ਕੋਟੀ ਚਲਦੀ ਹੈ ਸੰਗਰੂਰ ਨੇ ਦਿੱਤਾ ਉਹ ਸਾਹਮਣੇ ਰੇਡ ਉਹ ਸਾਹਮਣੇ ਜੱਸੇ ਉਹ ਬੱਲੇ ਬੱਲੇ ਹੁਣ ਲੱਗੀ ਮੇਰੇ ਮਿੱਤਰੋ ਉਹ ਚੋਟੀ ਦੇ ਆੜੇ ਚੋਟੀ ਦੇ ਫੜਲੇ ਅੱਜ ਕਹਿੰਦੇ ਜੋ ਕੁਝ ਹੁੰਦਾ ਫੇਰ ਫੇਰ ਹੁੰਦਾ ਉਹ ਕਿਤੇ ਕਿਤੇ ਹੁੰਦਾ ਜੋ ਢਲੇਰ ਹੁੰਦਾ ਉਹ ਕਿਤੇ ਕਿਤੇ ਹੁੰਦਾ ਜੋ ਢਲੋਰ ਹੁੰਦਾ ਲਓ ਸਾਹਮਣੇ ਅੰਬੇ ਨੇ ਹਸਾਤਾ ਪਰ ਨਹੀਂ ਤੇ ਗੱਲ ਵੱਖਰੀ ਬੋਲ ਜਾਣੀ ਸੀ ਆਹ ਸਾਹਮਣੇ ਇਸ ਵੇਲੇ ਜੱਗੂ ਜੱਗੂ ਫੈਟੋ ਵਾਲੀਆ ਜੱਗੂ ਪਾਉਂਦਾ ਰੇਡ ਔਰ ਦੂਜੇ ਪਾਸੇ ਸ਼ਿਮੂ ਹਰਿਆਣੇ ਵਾਲਾ ਕਿ ਲੱਖ ਲੱਖ ਦੀ ਪੌ ਕਬੱਡੀ ਜਫਾ ਵੀ ਲੱਖ ਲੱਖ ਦਾ ਜਿਹਨਾਂ ਦਾ ਚੜੇ ਕਹਿੰਦੇ ਧਨੇਰ ਦੇ ਕੱਪ ਦਾ ਹਰਨੀਤ ਤੇ ਅੱਜ ਹੀ ਕੀ ਹੋਇਆ ਦਾਨ ਦੇ ਵਿੱਚ ਮੇਰੇ ਮਿੱਤਰੋ ਇਹ ਕੈਲਰਮ ਵਾਲਾ ਰਵੀ ਕਬੱਡੀ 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 ਕਰਦਾ ਹੋਇਆ ਇਸ ਗਰਾਊਂਡ ਦੇ ਵਿੱਚ ਮੈਂ ਬਹੁਤ ਸਾਲ ਪਹਿਲਾਂ ਆਇਆ ਸੀਗਾ ਪ੍ਰੇਮ ਛਨੇਰ ਨੇ ਗੁਰਪ੍ਰੀਤ ਹੋਣੇ ਧਲੇਰ ਵਾਲੇ ਸਾਡੇ ਵੀਰ ਹੈ ਐਮ სპੋਰਟ ਦੇ ਕਹਿੰਦੇ ਸਰੀ ਦੇ ਵਿੱਚ ਸਤਕਾਰ ਆ ਭਰਾਵਾਂ ਦਾ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਇੱਕ ਪਾਸੇ ਕਹਿੰਦੇ ਕਰਨਾ ਬਿਆਲਪੁਰਾ ਮਿਰਜਾ ਪਿੰਡ ਹੈ ਬਿਆਲਪੁਰਾ ਭਾਈ ਕਹਤੇ ਬਿਆਲਪੁਰਾ ਮਿਰਜਾ ਇਹ ਸਾਡੇ ਪਿੰਡਾਂ ਦੇ ਕੋਲ ਹੈ ਤੇ ਮੈਨੂੰ ਆਏ ਲੱਗਦਾ ਵੀ ਪਟਾਵੜ ਵਾਲੇ ਨੇ ਇਹ ਨੂੰ ਦੇਖ ਕੇ ਲਿਖਿਆ ਕਿ ਛੜਕਾਂ ਦੇ ਆਏ ਫਿਰਦੇ ਉਹ ਜਿਵੇਂ ਪਿਉ ਦਾ ਰਾਜ ਹੁੰਦਾ ਉਹ ਛੜਕਾਂ ਦੇ ਆਏ ਫਿਰਦੇ ਉਹ ਜਿਵੇਂ ਪਿਉ ਦਾ ਰਾਜ ਹੁੰਦਾ ਇਹ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮੇਰੇ ਮਿੱਤਰੋ ਇੱਕ ਤਕੜਾ ਮੱਲ ਹਾਲੇ ਤੇ ਕਹਿੰਦੇ ਮਲੇਰ ਕੋਟਲੇ ਦੇ ਮੇਲੇ ਤੇ ੱੱਬਾ ਮੰਨੇ ਯਾਦ ਕੇ ਕੱਕਾ ਦਾੜਾ ਨਿਕਲਦੇ ਮੇਰੇ ਵੀਰੋ ਵੱਡਾ ਸੀਜ਼ਨ ਖੇਡਿਆ ਜਾਊਗਾ ਇਹ ਸਾਲ ਕਹਿੰਦੇ ਪੰਜਾਬ ਦਾ ਸੀਜ਼ਨ ਆਣ ਮੇਰੇ ਮਿੱਤਰੋ ਸਿਰੇ ਦਾ ਖੇਡਿਆ ਜਾਣਾ ਇੱਕ ਪਾਸੇ ਜੋਤਾ ਤੇ ਦੂਜੇ ਪਾਸੇ ਸ਼ੀਲੂ ਸ਼ੀਲੂ ਤੇ ਜੋਤਾ ਲੱਗਿਆ ਤੇ ਜ਼ੋਰ ਵਿੱਚ ਧਲੇਰਦੇ ਸਾਰਾ ਮੇਰੇ ਮਿੱਤਰੋ ਉੱਡ ਗਈ ਧੂੜ ਉੱਡ ਗਈ ਧੂੜ ਹੋਊ ਸਰਾ ਹੋਊ ਸਰਾ ਸ਼ੀਲੂ ਦੇ ਜੋਤਾ ਤਾੜੀ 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 ਬੰਦੀਆ ਕਬੱਡੀ ਕਬੱਡੀ

ਆਹ ਸਾਹਮਣੇ ਗੋਦਾਰ ਸਾਲੂ ਵਾਲਾ ਆਹ ਸਾਹਮਣੇ ਕਹਿੰਦੇ ਕੋਰੇ ਦੀ ਕਬੱਡੀ ਪੈ ਰਹੀਆਂ ਮੇਰੇ ਮਿੱਤਰੋ ਇਧਰ ਕਹਿੰਦੇ ਚਾਰੇ ਤਿਆਰ ਵਰ ਤਿਆਰ ਨੇ ਆਹ ਮੈਜਰ ਕਹਿੰਦੇ ਮੇਲਾ ਮੇਰੇ ਮਿੱਤਰੋ ਔਰ ਸਿਖਰਾਂ ਵੀ ਪੰਜਾਬਾ ਉਧਰ ਅਮਰਿੰਦਰ ਹੁਣੀ ਨਾਲ ਕਹਿੰਦੇ ਹਰਮੀਤ ਦੁੱਖ ਤੁੰਦ ਕਹਿੰਦੇ ਰਹੇ ਮਿੱਤਰੋ ਉਧਰ ਕਹਿੰਦੇ ਲਵਲੀ ਆਹ ਜਿੰਨੀ ਐ ਮਹਿੰਦਵਾਲੀਆ ਬੱਲੇ ਬੱਲੇ ਕਰਵਾ ਗਿਆ ਅੱਜ ਕਹਿੰਦੇ ਧਲੇਰ ਦੇ ਵਿੱਚ ਮੇਲਾ ਚੱਲਦਾ ਏ ਉਧਰ 15000 ਅਮਰਿੰਦਰ ਤੇ ਬੱਲ ਸੰਗਰੂ ਅਮਰਿੰਦਰ ਹੋਣੀ ਅਮਰੀ ਮੇਰੇ ਮਿਰਿਓ ਹਰਮੀਤ ਹੋਣੀ ਬੱਲ ਸੰਗਰੂਰ ਹੁਣਾ ਵੱਲੋਂ 15000 ਦਾ ਜੱਫਾ ਹੋਣਾ ਔਰ ਮੇਰੀ ਬੇਨਤੀ ਆ ਵੀ ਹੂਟਰ ਦੀ ਆਵਾਜ਼ ਜਿਹੜੀ ਉਹ ਜ਼ਰੂਰ ਵਧਾ ਦਿਓ ਹੂਟਰ ਦੀ ਆਵਾਜ਼ ਜਿਹੜੀ ਉਹ ਜ਼ਰੂਰ ਵਧਾ ਦਿਓ ਬੜੀ ਮਿਹਰਬਾਨੀ ਹੈ ਮੰਮੀ ਥੋੜਾ ਤੁਰ ਫਿਰ ਕੇ ਜੀ ਆਪਾਂ ਇਧਰਲੇ ਪਾਸੇ ਨਵਾ ਜਾਈਏ ਇੱਥੇ ਰਸ਼ ਬਹੁਤ ਹੋ ਜਾਂਦਾ ਹੈ ਪਿੱਛੇ ਜਿਹੜੀ ਬਿੱਟੂ ਬਹੁਤ ਸੰਗਤ ਤਕਲੀਫ ਦੇ ਵਿੱਚ ਹੈ ਆ ਜਾਲ ਤੇ ਗੀ ਭਾਵਿਕ ਦੀ ਹੈ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਆਪਾਂ ਤੁਰ ਫਿਰ ਕੇ ਮੇਲਾ ਵੇਖੀਏ ਕੈਲਰਮ ਵਾਲਾ ਰਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਅੱਜ ਦੇ ਸਮੇਂ ਦਾ ਚੋਟੀ ਦਾ ਮੱਲ ਮੇਰੇ ਮਿੱਤਰੋ ਉਹ ਚਾਰਾਂ ਦੇ ਵਿੱਚੋਂ ਵੇਖਦਾ ਵੀ ਕਿੰਨੀ ਲੈ ਵੀ ਪੰਮਿਆ ਆ ਪੰਮਾ ਮਹੋਣੀ ਵਾਲਾ ਆ ਬਲੋਰੀ ਬਣਾਜ ਦੇ ਮੇਲੇ ਦਾ ਨਾਟ ਗਿਆ ਦਾ ਜੇਪੂ ਮੇਰੇ ਮਿੱਤਰੋ ਉਹ ਸਾਹਮਣੇ ਨੰਬਰ ਕਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਅਗਲੀ ਕਬੱਡੀ ਕਹਿੰਦੇ ਕਰਨ ਪਾ ਰਿਹਾ ਹੈ ਦੇ ਲਈ ਜਿਹੜਾ ਪੈਦਾ ਕਰਦੀ ਏ ਪੰਮੇ ਦਾ ਇੱਕੋ ਜੱਫਾ 15000 ਦਾ 15000 ਦਾ ਇੱਕੋ ਜੱਫਾ ਲੱਗਣਾ ਹੈ ਸੋਹਾਰੇ ਵਾਲੇ ਪੰਮੇ ਦੀਆਂ ਯਾਦਾਂ ਨੇ ਪੰਮਾ ਮਹੌਲੀ ਖੇਡ ਰਿਹਾ ਆਹ ਸ਼ੀਲੂ ਹਰਿਆਣੇ ਵਾਲਾ ਇਸ ਵੇਲੇ ਕਮਾਲ ਕਰਦਾ ਹੈ ਕਮਾਲ ਕਰਦਾ ਹੈ ਕਰਨ ਬਿਆਲਪੁਰੇ ਵਾਲੇ ਨੂੰ ਜੱਫਾ ਲਾਉ ਕਿ ਨਹੀਂ ਗੱਲ ਸਮੇਂ ਦੀ ਹੈ ਆਹ ਸਾਹਮਣੇ ਪੈ ਗਿਆ ਸਾਡੂ ਜੱਫੀਆਂ ਤੇ ਪੁਆਇੰਟ ਜਿਹੜਾ ਹੈ ਜੱਫੀ ਦੇ ਹਿੱਸੇ ਜਾ ਜੁੜਿਆ ਪੁਆਇੰਟ ਸ਼ੀਲੂ ਬੁਲਾਰਾ ਆਪਣੀ ਟੀਮ ਲਈ ਜੋੜ ਗਿਆ ਅੱਜ ਚੇਤੀ ਚੇਤੀ ਦੇ ਪਲੇਅਰ ਪਹੁੰਚੇ ਹੋਇਆ ਦਲੇਰ ਦੇ ਵਿੱਚ ਕਹਿੰਦੇ ਰਿਕਾਰਡ ਬਣ ਗਏ ਰਿਕਾਰਡ ਟੁੱਟ ਗਏ ਇਹਵੇਂ ਪਹਿਲਾ ਕ੍ਰਿਸ਼ਨ ਦੇ ਤੇ ਸ਼ਾ ਗੱਲਾਂ ਕਰਦਾ ਹੋਇਆ ਵੀ ਹੁਣ ਤੰਦੂਰ ਚ ਕੋਲੇ ਪਏ ਆ ਇਹ ਦੂਜਾ ਸੈਮੀ ਚੱਲਦਾ ਛੱਡਿਓ ਪਹਿਲਾਂ ਨੂੰ ਦਿੰਦੀ ਐ ਵੀ ਅਗਲਾ ਮੈਚ ਜਿਹੜਾ ਲੜਕੀਆਂ ਦਾ ਖੇਡਿਆ ਜਾਣਾ ਉਹ ਕਿਰਪਾ ਕਰਕੇ ਟੀਮਾਂ ਜਲਦੀ ਜਲਦੀ ਗਰਾਊਂਡ ਦੇ ਵਿੱਚ ਉਹ ਬੱਟਿਆ ਮੁੰਡੇ ਨੂੰ ਚਰਾ ਪਰ ਸੈਦੋ ਵਾਲੀ ਅੱਜ ਰੁਕਣ ਦੇ ਮੂਡ ਕੀ ਨਹੀਂਗਾ ਇਹ ਸਰਜੀਤ ਦੇ ਪਿੰਡ ਦਾ ਹੈ ਇਹ ਵਿੰਦਰ ਦੇ ਪਿੰਡ ਦਾ ਵਿੰਦਰ ਦੀ ਯਾਰੀ ਕਹਿੰਦੇ ਮੇਰੇ ਮਿੱਤਰੋ ਕਹਿੰਦੇ ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਵੀ ਕੇਲਰਮ ਇਸ ਵੇਲੇ ਪਾਉਂਦਾ ਹੋਇਆ ਰੇਡ ਇੱਕ ਪਾਸੇ ਲਵਲੀ ਦਿਖਾ ਦੋ ਹੱਥ ਲਵੀ ਸ਼ਮੀਰ ਖਾਨ ਤੇਰੇ ਲਾਂਗੇ ਦੇ ਵਿੱਚ ਮੈਚ ਚੱਲਦਾ ਮੇਰੇ ਮਿੱਤਰੋ ਇੱਕ ਪਾਸੇ ਜਿੰਨੀ ਕਰਦਾ ਕੋਸ਼ਿਸ਼ ਨੇ ਪੁਆਇੰਟ ਜਿਹੜਾ ਹੈ ਕੇਲਰਮ ਵਾਲਾ ਰਵੀ ਰਾਇਲ ਸਪੋਰਟਸ ਕਲੱਬ ਵੱਲੋਂ ਸ਼ੁਰੂਆਤ ਕੀਤੀ ਇੰਟਰਨੈਸ਼ਨਲ ਲੈਵਲ ਦੀ

ਇਹ ਪਿਆਰ ਬਣਿਆ ਰਹੇ ਗੌਰਵ ਕਹਵੇ ਗੁਰੀ ਨੂੰ ਉਹ ਗੁਰੀ ਕਹਦੇ ਹਰਬੀਤ ਨੂੰ ਹੁਣ ਠਿਕਰ ਲਾ ਕੇ ਪਾਸੇ ਰੱਖ ਦੋ ਇਹ ਕਿਰਪਾ ਕਹਦੇ ਪ੍ਰਮਾਤਮਾ ਦੀ ਅੱਜ ਚੋਤੀ ਚੇਤੀ ਦੇ ਮੇਲੇ ਤੇ ਚੁੱਤੀ ਚੇਤੀ ਦੇ ਪੁੱਜੇ ਹੋਏ ਨੇ ਆਹ ਕਹਿੰਦੇ ਅੰਬਾ ਭੱਜ ਗਿਆ ਵੱਡੇ ਸੰਦੀਪ ਦਾ ਸ਼ਗਿਰਦ ਆ ਸੰਦੀਪ ਕਹਿੰਦੇ ਦੁੱਲੇ ਦਾ ਸ਼ਗਿਰਦ ਔਰ ਖੇਡ ਮੈਦਾਨ ਦੇ ਵਿੱਚ ਕਬੱਡੀ ਸ਼ੀਲੂ ਦੇ ਨਾਲ ਟੱਕਰ ਵੱਡੀ ਹੈ 1 ਮਾਰਚ ਨੂੰ ਸੁਰਖਪੁਰੀਆ ਦੁੱਲਾ ਤੇ ਨਾਲ ਸੋਨੂ ਜੰਪਉਣੀ ਸੱਦਾ ਦੇ ਰਿਹਾ ਹੈ ਕਪੂਰਥਲੇ ਦੇ ਕਬੱਡੀ ਕੱਪ ਦਾ 11 ਜਿਹੜੀ ਫਰਵਰੀ ਬਾਗੜੀਆਂ ਦੀ ਚੈਂਪੀਅਨਸ਼ਿਪ ਦੀ ਹੋਣੀ ਹੈ ਔਰ ਮੇਰੇ ਮਿੱਤਰੋ 28 ਜਨਵਰੀ ਜਿਹੜੀ ਕਹਿੰਦੇ ਬਰਨਾਲ ਸਾਹਮਣੇ ਖੇਡ ਮੈਦਾਨ ਦੇ ਵਿੱਚ ਭਿੰਦੇ ਧਨੋਲੇ ਵਾਲੇ ਵੀ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਦਰਮਿਆਨ ਲੱਗਿਆ ਪਿਆ ਜੋ ਵਾਹ ਸੋਹਣੀ ਖੇਡ ਕਬੱਡੀ ਦੀ ਵਾਹ ਉਹ ਮਨੀਸ਼ ਕਮਾਲ ਕਰ ਦਿੱਤੀ ਹੈ ਬਈ ਧਲੇਰ ਵਾਲਿਓ ਤਾੜੀਆਂ ਜ਼ੋਰਦਾਰ ਮਾਰ ਦਿਓ ਜਿੰਦੇ ਲਈ ਤਾੜੀ ਵੱਜ ਰਹੀ ਹੈ ਪਰ ਕਹਿੰਦੇ ਸੱਨੀ ਯੂਕੇ ਨਾਲ ਕਹਿੰਦੇ ਪਿਆਰਾ ਸਰਪੰਚ ਖਜੂਰਲਾ ਤੇ ਅਮਨਦੀਪ ਖਜੂਰਲਾ ਵੱਡਾ അമ്പേ അമ്പ മെത്രേ പച്ചടുക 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 പല്ലേ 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 കബ കബാ അമ്പാ അമ്പാ നമ്പർ ലാ ਚਲਦਾ ਅਗਲੇ ਮੱਚਾਂ ਲਈ ਟੀਮਾਂ ਨੂੰ ਬੇਨਤੀ ਵੀ ਲੜਕੀਆਂ ਦਾ ਮੈਚ ਹੈ ਛੱਡਿਓ ਭੈਣਾ ਛੱਡਿਓ ਬੱਚੀਆਂ ਨੂੰ ਬੇਨਤੀ ਹੈ ਵੀ ਇਹ ਟੀਮਾਂ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਓ ਮਲੇਰਕੋਟ ਦੇ ਵਿੱਚ ਮੇਲਾ ਹੁਣ ਇੱਕ ਹਾਰ ਲੈ ਕਹਿੰਦੇ ਪੰਨੇ ਨੂੰ ਦੂਜਾ ਗੌਰਵ ਨੂੰ ਮੇਲਾ ਮਲੇਰਕੋਟ ਨੇ ਵੀ ਝੋਟੀ ਦਾ ਹੁਣ ਹਰਨੀਤ ਕੱਖ ਵੇਖੋ ਝੋਟਿਆ ਕੱਖ ਵੇਖੋ ਉਹ ਦੁਨੀਆ ਡਿੱਗੀ ਖੜੀ ਆ ਅਗਲੀ ਕਬੱਡੀ ਰਪਿੰਦਰਾ